ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੀਰਾਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਹ ਡਬਲ ਐਫ ਜੀ ਆਪਾਂ ਕੱਲ੍ਹ ਵੀਡੀਓ ਪਾਈ ਸੀ ਨਾ ਵੀ ਚੋਕਲੇਟੀ ਬਿੱਠ ਕਰਦੇ ਆ, ਤੇ ਆਪਾਂ ਐਪਲ ਦਾ ਸਿਰਕਾ ਲਾਇਆ ਸੀ ਉਹਨਾਂ ਨੂੰ ਪਾਣੀ ਦੇ ਵਿੱਚ, ਤੇ ਮੰਨ ਲਓ ਵੀ ਇਹ ਨੱਬੇ ਪਰਸੈਂਟ ਮੋੜ ਪੈ ਚੁੱਕਾ ਹੁਣ ਇਹਨੂੰ, ਠੀਕ ਹੋ ਸਕੇ ਆ, ਹੋ ਚੁੱਕੇ ਆ। ਅੱਜ ਤਾਂ ਇਕੱਠੇ ਜਿਹੇ ਹੋਏ ਤਾਂ ਬੈਠੇ, ਟੈਂਪਰੇਚਰ ਬਹੁਤ ਡਾਊਨ ਗਿਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਮੰਨ ਲਓ ਚੌਵੀ ਪੱਚੀ ਤੇ ਆ ਮਸਾਂ। ਇੱਧਰ ਆਪਣੇ ਆ black Australorp, same day same chicks, ਇਹ ਵੀ ਬਲਬ ਦੇ ਥੱਲੇ ਇਕੱਠੇ ਹੋ ਹੋ ਬਹਿੰਦੇ ਆ। ਬਾਹਰ ਹਵਾ ਬਹੁਤ ਚੱਲਦੀ ਨਾ ਅੱਜ ਜੀ, ਤਾਂ ਕਰਕੇ। ਬਾਕੀ ਹੁਣ ਆਪਾਂ ਇਹਨਾਂ ਨੂੰ ਲਾ ਕੇ ਹਟੇ ਆ ਲੈਕਸਨ ਪਾਊਡਰ, ਤੇ ਸ਼ਾਮਾਂ ਨੂੰ ਲਾਵਾਂਗੇ ਬਰੋਟੋਨ, ਜਿਹਨੂੰ ਕਹਿੰਦੇ ਹੁੰਦੇ ਆਪਾਂ ਲੀਵਰ ਟੋਨਿਕ। ਬਾਕੀ ਚਿਕਸ ਸਭ ਠੀਕ ਆ। ਬਾਕੀ ਵੀਰ ਜੀ ਆਪਾਂ ਤਾਂ ਤੁਹਾਨੂੰ ਉਨੀ ਕੁ ਜਾਣਕਾਰੀ ਦਿੰਦੇ ਹਾਂ ਜਿੰਨਾ ਕੁ ਆਪਾਂ ਇਹਦੇ ਵਿੱਚੋਂ ਸਿੱਖੇ ਆ। ਟ੍ਰੇਨਿੰਗਾਂ ਵੀ ਆਪਾਂ ਦੋ ਜ਼ਰੂਰ ਲੈ ਚੁੱਕੇ ਹਾਂ, ਉਹਨਾਂ ਨੇ ਵੀ ਨੌਲੇਜ ਆਪਾਂ ਨੂੰ ਬਹੁਤ ਵਧੀਆ ਦਿੱਤੀ ਸੀ, ਪਰ ਅਸਲੀ ਟ੍ਰੇਨਿੰਗ ਆਪਣੀ ਹੁੰਦੀ ਆ ਇਹਨਾਂ ਦੇ ਵਿੱਚ ਰਹਿ ਕੇ। ਬਾਕੀ ਬੰਦਾ ਤਾਂ ਵੀਰ ਜੀ ਸਾਰੀ ਉਮਰ ਹੀ ਸਿੱਖਦਾ ਰਹਿੰਦਾ ਵਾ। ਚਲੋ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਤੇ ਆਪਾਂ ਇਹਦੇ ਨੌਲੇਜ ਵਾਲੀਆਂ ਸਾਰੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ ਜੀ।